ਗੁਰਦਾਸਪੁਰ ਤੋਂ ਨੇ। ਸ਼੍ਰੀ Ram Naumi ਦੇ ਪਵਿੱਤਰ ਤਿਉਹਾਰ ਤੇ ਇੱਕ ਸ਼ੋਭਾ ਯਾਤਰਾ ਜਿਹੜੀ ਹੈ ਉਹਦੀ ਤਿਆਰੀ ਹੈ ਔਰ ਤਸਵੀਰਾਂ ਇੱਕ ਐਸੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਵੀ ਜਿੱਥੇ ਹਿੰਦੂ ਸਿੱਖ ਭਾਈਚਾਰੇ ਦੀ ਇੱਕ ਏਕਤਾ ਜਿਹੜੀ ਨਜ਼ਰ ਆ ਰਹੀ ਹੈ। ਦਿਹਾੜਾ ਸ਼੍ਰੀ ਰਾਮ ਪ੍ਰਭੂ ਰਾਮ ਦਾ ਔਰ ਦਸਤਾਰਾਂ ਸਜਾਈਆਂ ਜਾ ਰਹੀਆਂ ਸਿੱਖ ਨੌਜਵਾਨਾਂ ਵੱਲੋਂ ਔਰ ਇਹ ਸੇਵਾ ਨਿਭਾਈ ਜਾ ਰਹੀ ਹੈ ਸਿੱਖ ਨੌਜਵਾਨਾਂ ਵੱਲੋਂ। ਇਹਦੇ ਨਾਲ ਨਾਲ ਖਾਲਸਾ ਏਡ ਦੇ ਨੌਜਵਾਨ ਜਿਹੜੇ ਨੇ ਉਹ ਵੀ ਡਿਊਟੀ ਨਿਭਾ ਰਹੇ ਨੇ। ਆਪਾਂ ਗੱਲ ਹੀ ਕਰਦੇ ਹਾਂ। ਭਾਜੀ, ਅੱਜ ਬੜਾ ਵੱਡਾ ਦਿਹਾੜਾ ਹਿੰਦੂ ਸਮਾਜ ਲਈ, ਸਰਦਾਰ ਸਿੱਖ ਮੁੰਡੇ ਜਿਹੜੇ ਨੇ ਤੁਸੀਂ ਦਸਤਾਰਾਂ ਸਜਾ ਰਹੇ ਹੋ, ਇਹ ਕੋਈ
ਬਹੁਤ ਖੁਸ਼ੀ ਹੁੰਦੀ ਹੈ। amritsar ਤੋਂ ਆਏ ਹਾਂ।
amritsar ਤੋਂ ਆਏ ਹੋ? ਸਪੈਸ਼ਲੀ amritsar ਤੋਂ ਆਏ ਹੋ ਇਸੇ ਕੰਮ। ਕਿੰਨੇ ਕਿੰਨੇ ਬੰਦਿਆਂ ਦੀ ਟੀਮ ਆ ਭਾਜੀ ਤੁਹਾਡੀ?
6 ਬੰਦੇ ਆਏ ਜੀ।
6 ਬੰਦੇ ਆ। ਮੈਂ ਹੋਰ ਵੀ ਗੱਲ ਕਰਦੇ ਆ। ਭਾਜੀ, ਤੁਸੀਂ ਆਏ ਹੋ ਨਾਲ ਹੀ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਕਿਉਂਕਿ ਦਿਹਾੜਾ ਇਹ ਹਿੰਦੂ ਸਮਾਜ ਦਾ, ਕਿਉਂਕਿ ਦਸਤਾਰਾਂ ਤੇ ਆਪਾਂ ਸਜਾਉਂਦੇ ਹੀ ਹਾਂ ਸਿੱਖ ਨੌਜਵਾਨਾਂ ਨੂੰ, ਅੱਜ ਹਿੰਦੂ ਸਮਾਜ ਦਾ ਦਿਹਾੜਾ Ram Naumi ਦਾ, ਤੇ ਕਿੱਦਾਂ ਦਾ ਲੱਗਦਾ ਪਿਆ?
ਬਹੁਤ ਵਧੀਆ ਲੱਗ ਰਿਹਾ ਇੱਥੇ ਆਏ ਪੱਗਾਂ ਬੰਨ੍ਹ ਕੇ ਸਾਰਿਆਂ ਨੇ। ਬਹੁਤ ਵਧੀਆ ਨੇਚਰ ਇਹਨਾਂ ਸਾਰੇ ਬੰਦਿਆਂ ਦਾ, ਬਹੁਤ ਸਾਰਾ ਵਧੀਆ ਪਿਆਰ ਦੇ ਰਹੇ ਆ ਸਾਨੂੰ, ਬਹੁਤ ਮਜ਼ਾ ਆ ਰਿਹਾ।
ਆਪਾਂ ਹੋਰ ਵੀ ਨੌਜਵਾਨ ਜਿਹੜੇ ਨੇ, ਟੀਮ ਹੈ ਇਹਨਾਂ ਦੀ ਪੂਰੀ, ਕਹਿੰਦੇ amritsar ਤੋਂ ਆਏ। ਭਾਜੀ, amritsar ਤੋਂ ਆਏ ਹੋ ਸਪੈਸ਼ਲ?
ਹਾਂਜੀ, amritsar ਆਏ।
ਥੋੜਾ ਉੱਚੀ ਬੋਲਿਓ।
amritsar ਆਏ।
ਕਿੱਦਾਂ ਦਾ ਭਾਜੀ ਮਹਿਸੂਸ ਹੁੰਦਾ ਪਿਆ ਹੁਣ ਤੱਕ, ਕਿੰਨੀਆਂ ਕੁ ਦਸਤਾਰਾਂ ਸਜਾ ਦਿੱਤੀਆਂ? ਬਿਲਕੁਲ ਤੁਸੀਂ ਦੇਖ ਹੀ ਸਕਦੇ, ਆਪਾਂ ਗੱਲ ਵੀ ਕਰਦੇ ਆ, ਇਸ ਟੀਮ ਦੀ ਤੇ ਗੱਲ ਜ਼ਿਕਰ ਹੋ ਹੀ ਰਿਹਾ। ਭਾਜੀ, ਕਿੱਦਾਂ ਦੇ ਅੱਜ ਇੱਕ ਤਸਵੀਰ ਦੇਖਣ ਨੂੰ ਮਿਲਦੀ ਪਈ ਜਿੱਥੇ ਸਾਰ ਹਿੰਦੂ ਸਿੱਖ ਹਿੰਦੂ ਭਾਈਚਾਰੇ ਦੀ?
ਜੈ ਸ਼੍ਰੀ ਰਾਮ। ਅੱਜ ਸ਼ੋਭਾ ਯਾਤਰਾ ਜਿਹੜੀ ਕਿ ਅਸੀਂ ਦੀ ਵੈਲਫੇਅਰ ਸਾਡੀ ਤੀਸਰੀ ਵਾਰ ਲਗਾਤਾਰ ਕੱਢ ਰਹੀ ਹੈ, ਜਿਹਦੇ ਵਿੱਚ ਸਾਡੇ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਮਿਲ ਕੇ ਹੀ ਕੱਢਦੇ ਆ। ਬੜੀ ਵੱਡੀ ਸੰਖਿਆ ਦੇ ਵਿੱਚ ਅੱਜ 300 ਪਲੱਸ ਬੰਦਾ ਪੱਗ ਬੰਨ੍ਹ ਰਿਹਾ ਤੇ ਸਾਡੇ ਸਿੱਖ ਭਾਈ ਜਿਹੜੇ ਸਾਡੀ ਸੇਵਾ ਕਰ ਰਹੇ ਨੇ, ਪਗੜੀ ਬੰਨਣ ਵਾਲੇ ਫ੍ਰੀ ਸੇਵਾ ਕਰ ਰਹੇ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਨੇ ਸਾਡਾ ਖਾਲਸਾ ਏਡ ਵਾਲੇ ਸਾਡੇ ਨਾਲ, ਵੌਇਸ ਆਫ ਬਟਾਲਾ, ਮਜ਼ਬੂਤ ਰਾਸ਼ਟਰ ਸੰਗਠਨ, ਫਿਰ ਸਾਡੇ ਨਾਲ ਦੀ ਵੈਲਫੇਅਰ ਆਲ ਲਾਈਨਸ ਬਟਾਲਾ ਦੇ ਕਲੱਬਸ ਨੇ, ਉਹ ਸਾਡੇ ਨਾਲ ਸਾਰੀਆਂ ਮਿਲ ਕੇ ਹੀ ਸ਼ੋਭਾ ਯਾਤਰਾ ਨਿਕਾਲ ਰਹੇ ਆ।
ਇੱਥੇ ਨੌਜਵਾਨਾਂ ਦੀ ਟੀਮ ਹੀ ਪੂਰੀ ਆਈ ਹੈ ਪੱਗਾਂ ਬੰਨਣ ਵਾਸਤੇ।
ਹਾਂਜੀ, ਮੈਂ ਤੇ ਬਹੁਤ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ ਜੋ ਅੱਜ ਉਹਨਾਂ ਸੇਵਾ ਕਰ ਰਹੇ ਨੇ।
ਤਸਵੀਰਾਂ ਆਪਾਂ ਦੇਖ ਹੀ ਰਹੇ ਹਾਂ ਬਟਾਲੇ ਤੋਂ ਤਸਵੀਰਾਂ, ਆਪਾਂ ਗੱਲ ਵੀ ਕਰਦੇ। ਕਿੱਦਾਂ ਲੱਗਦਾ ਪਿਆ ਮੁੰਡੇ ਦਸਤਾਰਾਂ ਸਜਾਉਂਦੇ ਪਏ ਆ?
ਬਹੁਤ ਵਧੀਆ ਜੀ, ਬਹੁਤ ਅੱਛਾ। ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਦੇਖ ਰਿਹਾ ਕਿ ਪੱਗ ਬੰਨ੍ਹਣਾ ਔਰ ਮੈਂ ਬਟਾਲੇ ਸ਼ਹਿਰ ਵਾਲਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ Ram Naumi ਤੇ ਰੱਖਿਆ। ਜੈ ਸ਼੍ਰੀ ਰਾਮ।
ਅਕਸਰ ਹੁੰਦਾ ਨਾ ਕਿ ਇੱਕ ਕਹਿੰਦੇ ਹਿੰਦੂ ਸਮਾਜ ਦਾ ਤਿਉਹਾਰ ਆ ਤੇ ਹਿੰਦੂ ਲੋਕ ਹੋਣਗੇ, ਮੁੰਡੇ ਸਰਦਾਰ ਆ ਜਾਂ
ਇਹ ਕੋਈ ਹਿੰਦੂ ਦਾ ਤਿਉਹਾਰ ਨਹੀਂ ਆ, ਇਹ ਸਾਰਿਆਂ ਦਾ ਮਿਲ ਜੁਲ ਕੇ ਤਿਉਹਾਰ ਆ। Ram Naumi ਸਾਰਿਆਂ ਦੀ ਮਹੱਤਵ ਕਹਾਉਂਦੀ ਆ। ਅਸੀਂ ਸ਼ਹਿਰ ਵਾਸੀਆਂ ਦਾ, ਆਪਣੇ ਭੈਣ ਭਰਾ ਸਾਡੇ ਨਾਲ ਸਾਰੇ ਸਾਡੇ ਆਪਣੇ ਭੈਣ ਭਰਾ ਚੱਲੇ ਦੇ ਆ।
ਇਹ ਮੁੰਡੇ ਵੀ ਨੌਜਵਾਨ ਸਿੱਖ ਨੇ, ਸਰਦਾਰ ਮੁੰਡੇ ਦਸਤਾਰਾਂ ਸਜਾ ਰਹੇ ਨੇ ਨਾਲ।
ਹਾਂਜੀ, ਇੱਕ ਖਾਸ ਗੱਲ ਹੋਰ ਤੁਹਾਨੂੰ ਨਵੀਂ ਗੱਲ ਦੱਸੀਏ, ਜਿਹੜੀ ਕਿ ਅਜੇ ਤੱਕ ਕਦੀ ਜ਼ਿੰਦਗੀ ਅੰਦਰ ਲਾਈਫ 'ਚ ਕਦੀ ਵੇਖੀ ਨਹੀਂ ਆ। ਜਿੰਨੇ ਵੀ ਸਾਡੇ ਸਿੱਖ ਭਰਾ ਭੈਣ ਭਰਾ ਨੇ, ਇਹਨਾਂ ਨੇ ਪਹਿਲੀ ਵਾਰੀ ਅੱਜ ਸਾਨੂੰ ਪੱਗਾਂ ਬੰਨੀਆਂ ਨੇ ਤੇ ਇੱਕ ਬਹੁਤ ਵੱਡਾ, ਬਹੁਤ ਵੱਡਾ ਇੱਕ ਉਪਰਾਲਾ ਕੀਤਾ ਗਿਆ ਵਾ ਕਿ ਇਹਨਾਂ ਨੇ ਰਲ ਕੇ ਸਾਡੀਆਂ ਵੇਖੋ ਪੱਗਾਂ ਬੰਨ੍ਹਦੇ ਪਏ ਆ ਔਰ ਬਿਲਕੁਲ ਫ੍ਰੀ ਸੇਵਾ।
ਫ੍ਰੀ ਸੇਵਾ, ਬਿਲਕੁਲ ਫ੍ਰੀ ਸੇਵਾ। ਕਹਿੰਦੇ ਇਸ ਨੌਜਵਾਨਾਂ ਨੇ ਫ੍ਰੀ ਸੇਵਾ ਕਰਦੇ ਪਏ ਆ। ਔਰ ਹੋਰ ਵੀ ਗੱਲ ਕਰਦੇ ਆ, ਇੱਥੇ ਲੋਕ ਨੇ ਜਿਹੜੇ ਮੈਸੇਜ।
ਹਾਂਜੀ,
ਹਾਂਜੀ ਭਾਜੀ, ਇੱਕ ਬੜਾ ਗੁੱਡ ਮੈਸੇਜ ਆ ਰਿਹਾ, ਕਹਿੰਦੇ ਕਿ ਹਿੰਦੂ ਸਿੱਖ ਭਾਈਚਾਰਾ, ਮੁੰਡੇ ਸਰਦਾਰ ਤੇ ਪੱਗਾਂ ਬੰਨ੍ਹਦੇ ਪਏ ਨੇ ਦਸਤਾਰਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਕ ਤਿਉਹਾਰ ਆ, ਤੁਹਾਨੂੰ ਪਤਾ ਜੀ ਇਹ Ram Naumi ਦਾ, ਤੇ ਅੱਜ ਦੇਖਦੇ ਪਿਓ ਭਾਈਚਾਰਾ ਵੀ ਕਿੰਨਾ ਸਾਰਾ ਇੱਥੇ ਇਕੱਠਾ ਹੈਗਾ। ਉਹਨਾਂ ਨੇ ਸਾਨੂੰ ਆਪਣੇ ਹੱਥੀਂ ਪੱਗਾਂ ਬੰਨੀਆਂ ਔਰ ਬਿਲਕੁਲ ਫ੍ਰੀ ਆਫ ਕਾਸਟ ਜਿਹੜੇ ਸਰਦਾਰ ਸਾਡੇ ਭਾਈ ਸਾਹਿਬ ਆਏ ਨੇ, ਸਰਦਾਰ ਜੀ ਜਿਹੜੇ ਨੇ, ਹਾਂਜੀ, ਪੂਰੀ 8 ਬੰਦਿਆਂ ਦੀ ਟੀਮ ਆਈ ਦੀ ਹੈ ਜੀ ਕਿਨਾਂ ਦਾ।
ਕਹਿੰਦੇ ਅੰਮ੍ਰਿਤਸਰੋਂ ਪੂਰੀ ਟੀਮ ਹੀ ਆਈ ਹੈ ਇਹਨਾਂ ਦੀ।
ਉਹ ਸਾਰੇ ਵੇਖੋ ਇੱਥੇ ਉਹ 500 ਪੱਗ ਹੀ ਮੰਗਵਾਈ ਦੀ ਆਪਣੇ ਨੀਂਹ ਵੱਲੋਂ ਔਰ ਮੇਰਾ ਖਿਆਲ ਤਕਰੀਬਨ ਸਾਰੀ ਹੀ ਲੱਗ ਜਾਣੀ ਆ। ਉਹਨਾਂ ਸਵੇਰ ਦਾ ਪਾਣੀ ਤੱਕ ਨਹੀਂ ਪੀਤਾ, ਇਸ ਸੇਵਾ ਦੇ ਵਿੱਚ ਹੀ ਲੱਗੇ ਰਹੇ ਆ। ਔਰ ਮੈਂ ਚਾਹੁੰਦਾ ਵੀ ਇਹ ਭਾਈਚਾਰਾ ਦਿਨੋਂ ਦਿਨ ਵਧਣਾ ਚਾਹੀਦਾ, ਜਿਹਦੇ ਨਾਲ ਸਾਡਾ ਦੇਸ਼ ਪੰਜਾਬ ਜਿਹੜਾ ਖੁਸ਼ਹਾਲ ਹੋ।
ਬਿਲਕੁਲ, ਪੰਜਾਬ ਖੁਸ਼ਹਾਲੀ ਵੱਲ ਜਾਵੇ, ਭਾਈਚਾਰਾ ਹੋਣਾ ਚਾਹੀਦਾ।
ਮੈਂ ਤੁਹਾਨੂੰ ਮੌਲੀ ਬੰਨਣ ਲੱਗਾ
ਬਿਲਕੁਲ, ਕਹਿੰਦੇ ਮੌਲੀ ਬੰਨੀ ਹੈ, ਕਹਿੰਦੇ ਮੈਨੂੰ ਮੌਲੀ ਬੰਨੀ ਜ਼ਰੂਰ ਇਹ ਕਿਉਂਕਿ ਟਿੱਕਾ ਵੀ ਬਿਲਕੁਲ ਮੈਂ ਲਗਾਇਆ।
ਆ ਜਰਾ ਦਿਓ। ਹਾਂਜੀ,
ਇਹ ਬਾਬਾ ਜੀ ਨੇ ਸਾਡੇ ਜੀ।
ਅੱਛਾ ਜੀ,
ਇਹ ਭੋਲੇ ਸ਼ੰਕਰ ਜੀ ਨਾਲ ਨੂੰ ਚੌਂਕੀ ਵੀ ਆਂਦੀ ਆ ਬਾਬਾ ਬਾਲਨਾਥ ਦੀ। ਇਹ ਖਜੂਰੀ ਗੇਟ ਤੋਂ ਨੇ। ਇਹ ਬਹੁਤ ਕਿਰਪਾ ਇਹਨਾਂ ਦੇ, ਅਖਤਰ ਸਾਹਿਬ ਜੀ ਨੇ ਇੱਥੇ ਮੋਲੀ ਮੋਲੀ ਬੰਨ੍ਹਦੇ ਨੇ, ਇਹ ਪ੍ਰਸ਼ਾਦ ਵੀ ਦਿੰਦੇ ਨੇ।
ਚਲੋ ਪਰਮਾਤਮਾ ਕਿਰਪਾ ਰੱਖੇ। ਮੈਨੂੰ ਆਵਾਜ਼ ਮਾਰ ਕੇ ਮੌਲੀ ਬੰਨੀ ਹੈ।
ਮੈਂ ਇਹਨਾਂ ਨੂੰ ਬੜੀ ਸ਼ਰਧਾ ਭਾਵ ਦੇ ਨਾਲ, ਰਾਮ ਜੀ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਮੌਲੀ ਬੰਨੀ ਆ, ਕਿਉਂਕਿ ਇਹਨਾਂ ਨੇ ਸਾਨੂੰ ਦਸਤਾਰ ਪੱਗਾਂ ਬੰਨੀਆਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਹੈਲੋ।
ਚਲੋ ਜੀ।
ਕਹਿੰਦੇ ਸਤਿਕਾਰ ਵੇਖੋ, ਹਿੰਦੂ ਭਾਈਚਾਰੇ ਦਾ ਸਤਿਕਾਰ, ਹਿੰਦੂ ਭਾਈਚਾਰੇ ਵੱਲੋਂ ਸਿੱਖ ਭਾਈਚਾਰਾ ਇਕੱਠੇ ਤੌਰ ਤੇ ਵੱਖਰਾ ਹੀ ਸਤਿਕਾਰ ਦੇਖਣ ਨੂੰ ਮਿਲਦਾ ਪਿਆ। ਇੱਕ ਤਸਵੀਰਾਂ ਵੱਖ ਨੇ, ਕਿਉਂਕਿ ਬਟਾਲੇ ਦੇ ਵਿੱਚ Ram Naumi ਦਾ ਜਿਹੜਾ ਦ੍ਰਿਸ਼ ਹੈ ਉਹ ਵੱਖਰਾ ਹੈ, ਕੁਝ ਵੱਖਰਾ ਦ੍ਰਿਸ਼ ਹੈ, ਕਿਉਂਕਿ ਮੈਂ ਪਹਿਲੇ ਵੀ ਜਿਵੇਂ ਦੱਸਿਆ ਕਿ ਇੱਕ ਟੀਮ ਜਿਹੜੀ ਹੈ, ਪੂਰੀ ਟੀਮ ਲੱਗੀ ਹੋਈ ਹੈ। ਜੇ ਪੱਗਾਂ ਬੰਨਣ ਲਈ ਇੱਕ ਟੀਮ ਬੁਲਾਈ ਗਈ ਹੈ। ਇੱਕ ਸਰਦਾਰ ਭਾਈਚਾਰਾ ਜਿਹੜਾ ਸਿੱਖ ਭਾਈਚਾਰੇ ਦੇ ਨੌਜਵਾਨ ਜਿਹੜੇ ਨੇ, ਉਹ ਪੱਗਾਂ ਬੰਨਣ ਦੇ ਵਿੱਚ ਇੱਕ ਸੇਵਾ ਨਿਭਾ ਰਹੇ ਨੇ ਆਪਣੇ ਤੌਰ ਤੇ। ਤਾਂ ਉੱਥੇ ਹੀ ਦੂਸਰੇ ਪਾਸੇ ਇੱਕ ਖਾਲਸਾ ਏਡ ਦੀ ਟੀਮ ਹੈ। ਖਾਲਸਾ ਏਡ ਦੀ ਪੂਰੀ ਟੀਮ ਜਿਹੜੀ ਹੈ, ਉਹ ਇੱਥੇ ਇੱਕ ਐਨਜੀਓ ਦੇ ਤੌਰ ਤੇ ਹੈ। ਭਾਜੀ, ਕੀ ਡਿਊਟੀ ਨਿਭਾ ਰਹੇ ਹੋ ਇੱਥੇ Ram Naumi 'ਚ?
ਸੇਵਾ, ਖਾਲਸਾ ਦੀ ਸੇਵਾ। ਸੇਵਾ
ਕੀ ਸੇਵਾ ਕੀ ਐਨਜੀਓ ਦੇ ਤੌਰ ਤੇ?
ਇਹ ਨਾਲ ਨਾਲ ਟ੍ਰੈਫਿਕ ਦੀ ਸੇਵਾ, ਕੋਈ ਕੋਈ ਮੰਨ ਲਓ ਜਿਹਦਾ ਰਾਹੀ ਜਾਣ ਡਿਆ ਆ, ਉਹਨਾਂ ਨੂੰ ਲੰਘਾਉਣ ਦੀ ਵੀ ਨਾ ਇਹਨਾਂ ਨੂੰ ਪਰੇਸ਼ਾਨੀ ਮਿਲੇ, ਨਾ ਉਹਨਾਂ ਨੂੰ ਆਵੇ।
ਕਿਉਂਕਿ ਖਾਲਸਾ ਏਡ ਦੇ ਨਾਲ ਜਾਨੀ ਸੇਵਾ ਵਜੋਂ ਜਾਂਦੀ ਹੈ ਭਾਜੀ, ਲੇਕਿਨ ਅੱਜ Ram Naumi ਦੇ ਦਿਹਾੜੇ ਤੇ ਇੱਕ ਹਿੰਦੂ ਸਿੱਖ ਭਾਈਚਾਰੇ ਦਾ ਮੈਸੇਜ ਆਇਆ ਸ਼ਾਇਦ।
ਹਾਂਜੀ ਹਾਂਜੀ।
ਕਿੱਦਾਂ ਲੱਗਦਾ ਪਿਆ ਭਾਜੀ?
ਭਾਈ, ਅਸੀਂ ਤੇ ਵੇਖੋ ਆਪਣੇ ਗੁਰੂ ਦੇ ਸਿੰਘ ਆ ਤੇ ਅਸੀਂ ਜਿੱਥੇ ਸੇਵਾ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ, ਅਸੀਂ ਸੇਵਾ ਕਰਨ ਜਾਈਦਾ ਜੀ, ਠੀਕ ਹੈ। ਤੇ ਜੇ ਸਾਡੀ ਸੇਵਾ ਇੱਥੇ ਅੱਜ ਲੱਗੀ ਹੈ, ਅਸੀਂ ਇਹ ਨਹੀਂ ਵੇਖਦੇ ਕਿ ਉਹ ਧਰਮ ਸਾਡਾ ਨਹੀਂ ਤੇ ਉਹ ਸਾਡਾ ਨਹੀਂ, ਸਾਰੇ ਧਰਮ ਸਾਂਝੇ। ਆਪਾਂ ਇੱਕ ਜੁੱਟ ਹੋ ਕੇ ਸਾਰੇ ਆਪਾਂ ਬਟਾਲੇ ਸ਼ਹਿਰ 'ਚ ਰਹਿੰਦੇ ਆ, ਭਾਈਬੰਦੀ ਨਾਲ ਰਹਿੰਦੇ ਆ। ਅਸੀਂ ਕਦੀ ਇਹ ਨਹੀਂ ਸੋਚਿਆ ਉਹ ਹਿੰਦੂ ਆ ਤੇ ਅਸੀਂ ਸਿੱਖ ਆ, ਕੋਈ ਫਰਕ ਨਹੀਂ ਹੈਗਾ। ਅਸੀਂ ਇਕੱਠੇ ਹਿੰਦੂ ਸਿੱਖ ਭਰਾ।
ਕਿਉਂਕਿ ਸਾਡੇ ਗੁਰੂ ਸਾਹਿਬਾਂ ਨੇ ਉਪਦੇਸ਼ ਹੀ ਇਹ ਦਿੱਤਾ ਕਿ
ਬਿਲਕੁਲ ਜੀ, ਬਿਲਕੁਲ। ਸਾਡੇ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਵੀ ਇੱਕੋ ਸੰਦੇਸ਼ ਦਿੱਤਾ ਤੇ ਸਾਡੇ ਗੁਰੂ ਤੇਗ ਬਹਾਦਰ ਜੀ ਜਿਹੜੇ ਹਿੰਦੂਆਂ ਦੀ ਰਾਖੀ ਲਈ ਆਪਣਾ ਸੀਸ ਕੀਤਾ ਉਹਨਾਂ ਨੇ ਭੇਟ, ਤੇ ਅਸੀਂ ਵੀ ਉਹਨਾਂ ਦੇ ਬੱਚੇ ਆ ਤੇ ਅਸੀਂ ਇਸੇ ਕਰਕੇ ਹਰ ਥਾਂ ਤੇ ਸੇਵਾ ਦੀ ਅੱਗੇ ਹੁੰਦੇ ਆ। ਖਾਲਸਾ ਜਿਹੜੇ ਤੁਹਾਨੂੰ ਪਤਾ ਨਾ ਜਾਨੀ ਇਸੇ ਕਰਕੇ ਜਾਂਦੇ।
ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਬਟਾਲੇ ਤੋਂ ਵੱਖ ਨੇ। ਹਿੰਦੂ ਸਿੱਖ ਭਾਈਚਾਰਾ Ram Naumi ਦੀ ਸ਼ੋਭਾ ਯਾਤਰਾ ਦੇ ਵਿੱਚ ਦਿਖ ਰਿਹਾ, ਜਿੱਥੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੌਜਵਾਨਾਂ ਵੱਲੋਂ, ਸਿੱਖ ਨੌਜਵਾਨਾਂ ਵੱਲੋਂ। ਤੋਂ ਖਾਲਸਾ ਏਡ ਦੀ ਟੀਮ, ਪੂਰੀ ਟੀਮ ਨੌਜਵਾਨਾਂ ਦੀ, ਜਿਹਦੇ ਭਾਵੇਂ ਟ੍ਰੈਫਿਕ ਦੀ ਸੇਵਾ ਹੋਵੇ ਤੇ ਚਾਹੇ ਕਿਸੇ ਤਰ੍ਹਾਂ ਦੀ ਵੀ ਸੇਵਾ, ਇੱਥੇ ਪੂਰੀ ਤਿਆਰੀ ਦੇ ਨਾਲ ਆਏ ਨੇ ਔਰ ਪੂਰੀ ਸ਼ੋਭਾ ਯਾਤਰਾ ਦੇ ਵਿੱਚ ਸੇਵਾ ਨਿਭਾਉਣਗੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।